ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਾਥੀਓ, ਜਿਹੜੀ ਇੱਧਰ ਸੰਗਤ ਖੜੀ ਹੈ ਨਾ, ਉਹ ਬੈਠ ਜਾਓ, ਹਵਾ ਨਹੀਂ ਪਾਸ ਹੋ ਰਹੀ। ਪ੍ਰਧਾਨ ਜੀ ਕਹਿੰਦੇ ਵੀ ਘੜਮੱਸ ਵੱਜਿਆ, ਬੈਠ ਜਾਓ। ਹੱਥ ਬੰਨ੍ਹ ਕੇ ਬੇਨਤੀ ਹੈ ਵੀਰਾਂ ਨੂੰ, ਹੱਥ ਬੰਨ੍ਹ ਕੇ ਬੇਨਤੀ, ਬੈਠ ਜਾਓ। ਜਿੱਥੇ ਜਗ੍ਹਾ ਵਲੰਟੀਅਰ ਵੀਰਾਂ ਨੂੰ ਬੇਨਤੀ ਹੈ, ਤੁਸੀਂ ਬੈਠ ਜਾਓ। ਜਿਹੜੇ ਵੀਰ ਵਲੰਟੀਅਰ ਬੈਠੇ ਰੱਸੇ ਦੇ ਨਾਲ ਵੀ ਬੈਠ ਜਾਓ, ਇੱਕ ਵਾਰੀ ਬੈਠ ਜਾਓ, ਹਵਾ ਕ੍ਰਾਸ ਹੋਣ ਦਿਓ। ਮੇਰੇ ਵੀਰਾਂ ਨੂੰ ਬੇਨਤੀ ਹੈ, ਬੈਠ ਜਾਓ ਭਰਾਵੋ, ਬੈਠ ਜਾਓ। ਜਿਹੜੇ ਦੂਰ ਹੈ, ਜਿਵੇਂ ਜਿਵੇਂ ਅੱਗੋਂ ਅੱਗੋਂ ਬੈਠਣਾ ਸ਼ੁਰੂ ਕਰੋਗੇ, ਆ ਮੇਰੇ ਵੀਰ ਜਿਹੜੇ ਆ ਭੈਣਾਂ ਆ ਰਹੀਆਂ ਨੇ, ਇੱਕ ਵਾਰੀ ਭੈਣਾਂ ਇੱਕ ਵਾਰੀ ਇੱਥੇ ਬੈਠ ਜਾਓ, ਨਾ ਕਰੋ ਵਿਵਸਥਾ ਬਣਾ ਦਿਓ। ਇਹ ਜਿਹੜੇ ਵਲੰਟੀਅਰ ਵੀਰ ਖੜੇ, ਤੁਸੀਂ ਬੈਠ ਜਾਓ, ਤੁਹਾਡੇ ਅੱਗੇ ਪਿੱਛੇ ਹੋਰ ਬੈਠ ਜਾਣਗੇ। ਇਧਰੋਂ ਬੈਠ ਜਾਓ ਸਾਰੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਜਿੱਥੋਂ ਤੱਕ ਵੀ ਸਾਡੀ ਆਵਾਜ਼ ਜਾਂਦੀ, ਜੋ ਸਾਡੀ ਨਿਗਾਹ ਦੇ ਸਾਹਮਣੇ ਮਗਰ ਖਲੋਤੇ ਨੇ ਸਾਰੇ, ਉਹਨਾਂ ਨੂੰ ਬੇਨਤੀ ਹੈ ਕਿ ਬਹਿ ਜਾਓ। 2:30 ਵਜੇ ਪੂਰੇ ਪ੍ਰਧਾਨ ਜੀ ਨੇ ਤੁਹਾਡੇ ਨਾਲ 2-3 ਮਿੰਟ ਵਾਸਤੇ ਗੱਲਬਾਤ ਕਰਨੀ ਆ ਭਰਾਵੋ।
ਗੱਲ ਕਿਹਾ ਸੀ ਕਿ ਮੈਂ ਬਾਹਰ ਜਾਣਾ ਚਾਹੁੰਦਾ।
ਸਾਰਿਆਂ ਨੂੰ ਆਪਾਂ ਓਨਾ ਚਿਰ ਤੱਕ ਜਾਪ ਕਰਨਾ। ਪੂਰੇ 2:30 ਵਜੇ ਪ੍ਰਧਾਨ ਜੀ ਆਪ ਤੁਹਾਡੇ ਨਾਲ ਗੱਲਬਾਤ ਕਰਨਗੇ। ਬੇਨਤੀ ਆ ਕਿ ਆਪਾਂ ਥੋੜਾ ਜਿਹਾ, ਕਿਉਂਕਿ ਇਹ ਡਾਕਟਰਾਂ ਦੀ ਗਾਈਡਲਾਈਨ ਆ, ਡਾਕਟਰਾਂ ਦੇ ਦੱਸਣ ਮੁਤਾਬਕ ਆ ਕਿ ਭਰਾਵੋ ਇਹ ਜਿਹੜੀ ਆਪਣੀ ਇਨਫੈਕਸ਼ਨ ਆ ਉਹ ਪ੍ਰਧਾਨ ਜੀ ਨੂੰ, ਕਿਉਂਕਿ ਅੱਜ 19 ਦਿਨ ਹੋ ਗਏ ਆ, ਆਪਾਂ ਉਹਨਾਂ ਦੀ ਰੋਜ਼ ਸਿਹਤਯਾਬੀ ਦੀ ਅਰਦਾਸ ਕਰਦੇ ਆ ਪਿੰਡਾਂ ਦੇ ਗੁਰਦੁਆਰਾ ਸਾਹਿਬ ਵਿੱਚ, ਪਰ ਜੋ ਸਾਨੂੰ ਡਾਕਟਰ ਸਾਹਿਬਾਨ ਗਾਈਡਲਾਈਨ ਦਿੰਦੇ ਆਪਾਂ ਉਹ ਵੀ ਪੂਰੀ ਰੱਖਣੀ ਆ। ਆਪਾਂ ਫਾਸਲਾ ਰੱਖੀਏ ਤੇ ਬਹਿ ਜਾਈਏ, ਹਵਾ ਕ੍ਰਾਸ ਹੁੰਦੀ ਏ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਜਿੱਥੇ ਸਾਥੀ ਬੈਠੇ ਨੇ, ਜਿਹੜੇ ਖੜੇ ਨੇ, ਬੈਠ ਜਾਓ, ਬਹੁਤ ਧੰਨਵਾਦ। ਤੇ ਮੈਂ ਪਿੱਛੇ ਭੈਣਾਂ ਆ ਰਹੀਆਂ ਨੇ, ਉਹਨਾਂ ਨੂੰ ਥੋੜੇ ਥੋੜੇ ਭਰਾ ਥੋੜੇ ਥੋੜੇ ਅੱਗੇ ਹੋ ਕੇ ਉਹਨਾਂ ਨੂੰ ਬੈਠਣ ਦੀ ਜਗ੍ਹਾ ਬਣਾਈ ਜਾਵੇ। ਭੈਣਾਂ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਬਠਿੰਡੇ ਜ਼ਿਲ੍ਹੇ ਤੋਂ ਤੇ ਹੋਰ ਪੂਰੇ ਪੰਜਾਬ, ਹਰਿਆਣਾ ਤੋਂ, ਰਾਜਸਥਾਨ ਤੋਂ ਪਹੁੰਚੀਆਂ, ਧੰਨਵਾਦ। ਸਭ ਤੋਂ ਪਹਿਲਾਂ ਅਸੀਂ ਖਨੌਰੀ ਮੋਰਚਾ ਕਮੇਟੀ ਵੱਲੋਂ ਪਹੁੰਚ ਰਹੀ ਸੰਗਤ ਤੋਂ, ਕਿਸਾਨ ਮਜ਼ਦੂਰ ਸਾਥੀਆਂ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਵੀ ਸਾਡੇ ਪ੍ਰਬੰਧ ਘੱਟ ਰਹੇ ਨੇ।
ਪ੍ਰਬੰਧ ਦਿਨ ਪ੍ਰਤੀ ਦਿਨ ਅਸੀਂ ਵਧਾਉਣੇ ਆ, ਪਰ ਕਿਸਾਨਾਂ ਮਜ਼ਦੂਰਾਂ ਦਾ, ਸਾਡੇ ਸਾਥੀਆਂ ਦਾ ਇਕੱਠ ਦਿਨ ਪ੍ਰਤੀ ਦਿਨ ਵਧਦਾ ਜਾ ਰਿਹਾ ਹੈ। ਤੇ ਕੱਲ ਵੀ ਸਾਡੇ ਜਰਨੈਲ ਨੇ ਰਾਤ ਨੂੰ ਸੰਦੇਸ਼ ਦਿੱਤਾ ਸੀ ਕਿ ਰਾਤ ਨੂੰ ਹੋਰ ਵਿਵਸਥਾ ਕਰਨ ਵਾਸਤੇ, ਸੌਣ ਦੀ ਵਿਵਸਥਾ ਵਾਸਤੇ ਵੀ ਅਸੀਂ ਲੱਗੇ ਹੋਏ ਆ। ਅਗਰ ਫਿਰ ਵੀ ਤੁਸੀਂ ਹਾਲਾਤ ਦੇਖ ਰਹੇ ਹੋ, ਆਪਾਂ ਕਿਹੜੇ ਹਾਲਾਤਾਂ 'ਚ ਆ, ਅਸੀਂ ਮਾਫੀ ਸਹਿਤ ਸਾਡੇ ਤੋਂ ਜਿਹੜੀ ਘਾਟ ਰਹਿ ਰਹੀ ਹੈ ਤੋਂ ਮਾਫੀ ਮੰਗਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਉਮੀਦ ਕਰਦੇ ਹਾਂ ਕਿ ਅਸੀਂ ਹੋਰ ਪ੍ਰਬੰਧ ਨੂੰ ਵਧਾਵਾਂਗੇ, ਇਸ ਪੰਡਾਲ ਨੂੰ ਖੁੱਲ੍ਹਾ ਕਰਾਂਗੇ, ਲੰਬਾ ਕਰਾਂਗੇ। ਲੇਕਿਨ ਜਿਹੜੇ ਹਾਲਾਤਾਂ 'ਚ ਅਸੀਂ ਹਾਂ, ਤੁਸੀਂ ਸਾਰਾ ਸਮਝਦੇ ਹੋ। ਤੇ ਮੈਂ ਬੇਨਤੀ ਕਰਦਾ ਹਾਂ, ਸਾਡੇ BKU Sidhupur ਦੇ ਜਨਰਲ ਸਕੱਤਰ ਕਾਕਾ ਸਿੰਘ ਜੀ ਕੋਟੜਾ ਆਪਣੇ ਵਿਚਾਰ ਰੱਖਣਗੇ। ਉਸ ਤੋਂ ਬਾਅਦ ਸਾਡੇ ਇਸ ਮੋਰਚੇ ਦੀ ਜਿੰਦ ਜਾਨ ਹਰ ਇੱਕ ਮੋਬਾਈਲ ਤੇ ਤੇ ਹਰ ਜਗ੍ਹਾ ਤੇ ਕਿਸਾਨਾਂ ਦੇ ਮਸੀਹਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜੋ ਅੱਜ ਜਨ ਜਨ ਦੀ ਸੋਚ ਬਣ ਚੁੱਕੇ ਨੇ, ਉਸ ਤੋਂ ਬਾਅਦ ਉਹ ਵੀ ਸੰਬੋਧਿਤ ਹੋਣਗੇ। ਕਾਕਾ ਸਿੰਘ ਜੀ ਕੋਟੜਾ। ਇੱਕ ਅਪੀਲ ਮੀਡੀਆ ਵਾਲੇ ਵੀਰਾਂ ਵਾਸਤੇ ਆ, ਸਿਰਫ 5-7 ਮਿੰਟ ਲਈ ਪਿੱਛੇ ਸੰਗਤ ਨੂੰ ਦਰਸ਼ਨ ਵਾਸਤੇ ਥੋੜਾ ਜਿਹਾ ਇਹ ਕਰ ਦਿਓ, ਉਸ ਤੋਂ ਬਾਅਦ ਆਪਾਂ ਇੱਕੋ ਬਿਆਨ ਦੇਣੇ ਭਾਵੇਂ ਜਾਂ ਸਾਥੀ ਥੋੜਾ ਹੱਥ ਬੰਨ ਕੇ ਬੇਨਤੀ ਹੈ, ਬਹੁਤ ਨਾ ਪਿੱਛੇ ਸੰਗਤ ਨੇ ਦਰਸ਼ਨ ਕਰ, ਥੋੜਾ ਜਿਹਾ ਥੱਲੇ ਬੈਠ ਜਾਓ, ਫਿਰ 10 ਮਿੰਟ ਦਾ ਬ੍ਰੇਕ ਦੇ ਦਿਓ ਸਿਰਫ। ਜੇ ਕੋਈ ਲਾਈਵ ਚੱਲਦਾ ਸਾਥੀ ਤੇ ਇੱਧਰ ਸਾਈਡ ਤੇ ਹੋ ਸਕਦਾ ਕੋਈ ਤੁਹਾਡੀ ਦਿੱਕਤ ਹੋ ਰਹੀ ਹੈ। ਕਾਕਾ ਸਿੰਘ ਜੀ ਕੋਟੜਾ।
ਪੰਡਾਲ ਦੇ ਵਿੱਚ ਬੈਠੇ ਸਾਡੇ ਕਿਸਾਨ ਦੋਸਤੋ, ਦੋਨੇ ਫੋਰਮਾਂ ਦੇ ਆਗੂ ਸਾਹਿਬਾਨ ਤੇ ਖਾਸ ਕਰਕੇ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਤੇ ਛੋਟੇ ਛੋਟੇ ਬੱਚੇ ਜਿਹੜੇ ਸਮੇਤ ਪਰਿਵਾਰ ਤੁਸੀਂ ਇੱਥੇ ਪਹੁੰਚੇ ਹੋ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਜਿਹੜੇ ਤੁਸੀਂ 13 ਫਰਵਰੀ ਤੋਂ ਲਗਾਤਾਰ ਇਸ ਮੋਰਚੇ ਦੇ ਵਿੱਚ ਜੁੜੇ ਹੋਏ ਹੋ, ਖਾਸ ਕਰਕੇ ਸਾਡੇ ਉਸ ਆਗੂਆਂ ਨੂੰ, ਵਰਕਰਾਂ ਨੂੰ ਕਿ ਲਗਾਤਾਰ ਤੁਸੀਂ ਇਸ ਆਗੂ ਦੀਆਂ ਮੀਟਿੰਗਾਂ ਵੀ ਸੁਣੀਆਂ ਨੇ, ਕਾਨਫਰੰਸਾਂ ਵੀ ਸੁਣੀਆਂ ਨੇ, ਮੋਰਚੇ 'ਚ ਦਿਨ ਰਾਤ ਇਹਨਾਂ ਨਾਲ ਕੱਟੀ ਹੈ। ਜਿੰਨੀ ਕੁ ਬਚਤ ਹੋ ਸਕੇ, ਬੇਨਤੀ ਹੈ ਕਿ ਤੁਸੀਂ ਥੋੜਾ ਥੋੜਾ ਥਾਂ ਪਿੱਛੇ ਨੂੰ, ਜਿਹੜੇ ਜਦੋਂ ਅਸੀਂ ਤੁਹਾਨੂੰ ਅਨਾਉਂਸਮੈਂਟ ਕਰਦੇ ਹੁੰਦੇ ਹਾਂ ਵੀ ਸਟੇਜ ਤੇ ਆ ਜਾਓ, ਇੰਨੀ ਕੁ ਬੇਨਤੀ ਹੈ ਵੀ ਤੁਸੀਂ ਜਿਹੜੇ ਲਗਾਤਾਰ 13 ਫਰਵਰੀ ਤੋਂ ਇੱਥੇ ਬੈਠੇ ਹੋ, ਖਾਸ ਕਰਕੇ ਤੁਸੀਂ ਆਪਦੇ ਚਾਹ ਪਾਣੀ ਨੂੰ ਚੱਲ ਜਾਓ। ਜਿਹੜੀ ਨਵੀਂ ਸੰਗਤ ਆਉਂਦੀ ਹੈ, ਨਵੀਂ ਸੰਗਤ ਆਉਂਦੀ ਹੈ ਜਿਹੜੀ, ਉਹ ਪ੍ਰਧਾਨ ਜੀ ਦੀ ਗੱਲਬਾਤ ਸੁਣਨਾ ਚਾਹੁੰਦੇ ਨੇ, ਦਰਸ਼ਨ ਕਰਨਾ ਚਾਹੁੰਦੇ ਨੇ। ਖਾਸ ਕਰਕੇ ਮੈਂ ਬੀਕੇਯੂ ਸਿੱਧੂਪੁਰ ਦਾ ਜਿਹੜੇ ਪਰਿਵਾਰ ਹੈ, ਆਪਾਂ ਰੋਜ਼ ਹੀ ਇੱਥੇ ਆ। ਜਿਹੜਾ ਮੈਸੇਜ ਗਿਆ ਪੂਰੇ ਭਾਰਤ ਦੇ ਵਿੱਚ, ਜਿਹੜੀਆਂ ਮੰਗਾਂ ਦੀ ਖਾਤਰ ਆਪਾਂ ਬੈਠੇ ਆ।
ਪਰ ਮਜਬੂਰੀ ਹੈ ਕਿ ਟ੍ਰੀਟਮੈਂਟ ਉਹ ਨਹੀਂ।